ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਠੱਗੀ ਠੋਰੀ ਦੀ। ਆਏ ਦਿਨ ਜਿਹੜੀ ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੀ ਠੱਗੀ ਹੋ ਰਹੀ ਹੈ। ਅੱਜ ਫਿਰ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਵਿੱਚ, ਮੇਨ ਸ਼ਹਿਰ ਦੇ ਵਿੱਚ ਇੱਕ ਮਹਿਲਾ ਦੇ ਨਾਲ ਜਿਹੜੀ ਠੱਗੀ ਹੋਈ ਹੈ। ਉਸ ਦੀਆਂ ਜਿਹੜੀਆਂ ਵਾਲੀਆਂ ਉਤਾਰ ਕੇ ਇੱਕ ਬੰਦਾ, ਬਾਬਾ ਕਹਿੰਦੇ, ਬਾਬਾ ਸੀਗਾ ਕੋਈ, ਉਹ ਲੈ ਗਿਆ। ਦੱਸ ਦਈਏ ਕਿ ਆਏ ਦਿਨ ਖਬਰਾਂ ਵੀ ਪ੍ਰਕਾਸ਼ਿਤ ਹੁੰਦੀਆਂ ਕਿ ਜਿਹੜੇ ਲੋਕ ਹੈ ਅੰਧ ਵਿਸ਼ਵਾਸ ਦੇ ਨਾ ਆਉਣ, ਲੋਕਾਂ ਦੇ ਝਾਂਸੇ 'ਚ ਨਾ ਆਉਣ। ਇਸ ਤਰ੍ਹਾਂ ਦਾ ਕਈ ਵਾਰੀ ਪਠਾਨਕੋਟ ਦੇ ਵਿੱਚ ਪਹਿਲੇ ਵੀ ਹੋ ਚੁੱਕਿਆ ਤੇ ਹੋਰ ਵੀ ਸ਼ਹਿਰਾਂ ਦੇ ਵਿੱਚ ਹੋ ਚੁੱਕਿਆ ਕਿ ਇੱਕ ਬਾਬਾ ਜਿਹੜਾ ਆਂਦਾ ਬਣ ਕੇ, ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਠੱਗੀ ਦਾ ਸ਼ਿਕਾਰ ਬਣਾ ਲੈਂਦਾ ਤੇ ਉਹ ਗਹਿਣੇ ਜਿਹੜੇ ਲੁੱਟ ਕੇ ਲੈ ਜਾਂਦਾ। ਸੁਜਾਨਪੁਰ ਦੇ ਵਿੱਚ ਵੀ ਇੱਕ ਮਹਿਲਾ ਹੈਗੀ ਆ, ਉਹਨੇ ਸ਼ਿਕਾਇਤ ਵੀ ਕੀਤੀ ਆ ਪੁਲਿਸ ਨੂੰ ਕਿ ਇਹ ਜਿਹੜੀ ਉਹਨਾਂ ਨਾਲ ਵਾਰਦਾਤ ਅੱਜ ਹੋਈ ਹੈ, ਇੱਕ ਬਾਬਾ ਆਂਦਾ ਉਹਨਾਂ ਨਾਲ, ਪਿੱਛੇ ਇੱਕ ਬੰਦਾ ਆਂਦਾ, ਉਹ ਕਹਿੰਦਾ ਜੀ ਬਾਬੇ ਨੇ ਮੇਰੇ ਵੀ ਜਿਹੜੇ ਗਹਿਣੇ ਸੀਗੇ ਡਬਲ ਕੀਤੇ ਆ ਤੇ ਮਾਤਾ ਤੂੰ ਵੀ ਇਹਨਾਂ ਨੂੰ ਗਹਿਣੇ ਆਪਣੇ ਦੇ, ਡਬਲ ਹੋ ਜਾਣਗੇ। ਜਿਹਦੇ ਝਾਂਸੇ ਦੇ ਵਿੱਚ ਮਾਤਾ ਆ ਜਾਂਦੀ ਹੈ ਤੇ ਇਸ ਤੋਂ ਪਹਿਲੇ ਕਿ ਮਾਤਾ ਨੂੰ ਜਦੋਂ ਪਤਾ ਲੱਗਦਾ ਤਾਂ ਉਦੋਂ ਤੱਕ ਉਹ ਬਾਬਾ ਜਿਹੜਾ ਉਹਦੇ ਨਾਲ ਲੁੱਟ ਕਰਕੇ, ਠੱਗੀ ਕਰਕੇ ਨਿਕਲ ਗਿਆ ਹੁੰਦਾ। ਦੋਸਤੋ, ਪੁਲਿਸ ਵੀ ਮੌਕੇ ਤੇ ਆਈ ਹੈ ਤੇ ਗੱਲਬਾਤ ਸੁਣਾਉਂਦੇ ਹਾਂ ਉਸ ਮਹਿਲਾ ਨਾਲ ਕਿਵੇਂ ਠੱਗੀ ਹੋਈ ਹੈ ਤੇ ਜਿਹੜੇ ਅਧਿਕਾਰੀ ਹੈਗੇ, ਪੁਲਿਸ ਅਧਿਕਾਰੀ, ਉਹਨਾਂ ਨਾਲ ਵੀ ਗੱਲਬਾਤ ਸੁਣਾਉਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਕੀ ਉਹ ਕਾਰਵਾਈ ਕਰ ਰਹੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਦੀ ਰਹਿਣ ਵਾਲੀ।
ਕੀ ਗੱਲਬਾਤ ਹੋਈ ਹੈ ਜੀ?
ਸੁਜਾਨਪੁਰ ਦੀ।
ਕੀ ਗੱਲ ਹੋਈ ਹੈ ਜੀ?
ਗੱਲ ਕੁਛ ਨਹੀਂ ਹੋਈ ਜੀ, ਸਵੇਰੇ ਮੈਂ ਘੁੰਮਣ ਗਈ ਆ ਤੇ ਉਹ ਪੱਪੂ ਦੁਕਾਨ ਤੇ 2 ਮਿੰਟ ਬੈਠੀ ਤੇ ਵਾਪਸ ਆਈ ਆ। ਇੰਨੇ ਚਿਰ ਇਹ ਬੁੱਢਾ ਜਿਹਾ ਇੱਥੇ ਖੜੋਤਾ, ਕਹਿੰਦਾ, "ਮਾਤਾ, ਰਾਧਾ ਸੁਆਮੀ ਦਾ ਭਾਈ ਕਿਹੜਾ ਹੈ ਭਵਨ?" ਮੈਂ, "ਇੱਥੇ ਕੋਈ ਨਹੀਂ ਹੈ।" ਮੈਂ ਕਿਹਾ, "ਉਹ ਮਾਧੋਪੁਰ ਹੈ, ਇੱਥੇ ਨਹੀਂ।" ਇਹ ਇੱਥੇ ਹੀ ਦੁਕਾਨ ਤੇ ਹੀ ਖਲੋਤੇ ਦਾ। ਕਹਿੰਦਾ, ਉਹ ਮੁੰਡਾ ਦਾ, "ਮਾਤਾ, ਇਹ ਮੈਨੂੰ, ਮੈਂ ਸਵੇਰ ਦਾ ਲੱਭਣ ਡਿਆ, ਬੁੱਢਾ ਲੱਭਦਾ ਨਹੀਂ।" ਮੈਂ, "ਨਹੀਂ ਲੱਭਿਆ, ਕੀ ਕਰੀਏ?" ਮੈਂ ਡੋਲੀ ਆਈ ਆ, ਫਿਰ ਮੈਂ ਤੁਰੀ ਆ। ਜਦੋਂ ਮੈਂ ਤੁਰੀ ਆ ਤੇ ਉਹ ਬੁੱਢਾ ਆ ਗਿਆ, ਕਹਿੰਦਾ, "ਮਾਤਾ, ਤੂੰ ਬੜੀ ਕਰਮੇ ਵਾਲੀ ਆ।" ਮੈਂ, "ਕੀ ਹੋਇਆ?" ਕਹਿੰਦਾ, "ਮੇਰੀ ਗੱਲ ਸੁਣ, ਇਹ ਤੈਨੂੰ ਮੈਂ ਲੱਖਾਂ 'ਚ ਕਰਾਂ ਜਾਂ?" ਮੈਂ ਕਿਹਾ, "ਮੈਂ ਕੀ ਕਰਨੇ ਲੱਖ ਭਰਾਵਾ, ਰੋਟੀ ਖਾਣੇ ਮਾਲਕ ਦੇ ਦੇ।" ਮੈਂ ਕਹਿੰਦਾ, ਨਹੀਂ, ਇੱਧਰ ਗੱਲਬਾਤ ਕਰਦਾ ਰਿਹਾ। ਕਹਿੰਦਾ, "ਇਹ ਇੱਕ ਬਾਲੀ ਖੋਲ ਕੇ ਨਾ ਇਹਦੇ ਵਿੱਚ ਪਾ ਦੇ।" ਮੈਂ ਨਹੀਂ ਪਾਣੀ, ਨਾ ਖੁੱਲਦੀਆਂ ਮੇਰੀਆਂ ਬਾਲੀਆਂ, ਖੁੱਲਦੀਆਂ ਨਹੀਂ। ਅੱਛਾ, ਇੰਨੀ ਗੱਲ ਕੀਤੀ ਹੈ, ਮੈਨੂੰ ਪਤਾ ਨੀ ਲੱਗਾ, ਉਹਨੇ ਰੁਮਾਲ ਦੇ ਦਿੱਤਾ। ਕਹਿੰਦਾ, "ਇਹ ਲੈ, ਇਹਦੇ ਵਿੱਚ ਹੀ ਹੈ ਤੇ ਘਰ ਜਾ ਕੇ ਧੋ ਕੇ ਪਾ ਲਈਂ।" ਜਦੋਂ ਮੈਂ ਆਉਂ ਹੱਥ ਮਾਰਿਆ ਤੇ ਦੋ ਹੀ ਖੁੱਲ ਗਈਆਂ।
ਬਾਲੀਆਂ ਤੁਸੀਂ ਆਪ ਖੋਲ ਕੇ ਦਿੱਤੀ?
ਨਾ, ਮੈਂ ਨਹੀਂ ਖੋਲ ਕੇ ਦਿੱਤੀ। ਅੱਛਾ। ਮੈਂ ਨਹੀਂ ਖੋਲ ਕੇ ਦਿੱਤੀ, ਮੇਰੇ ਕੋਲ ਖੁੱਲਦੀਆਂ ਨਹੀਂ ਸੀ ਉਹ।
ਜੀ, ਜੀ।
ਮੈਂ ਕਿਹਾ, "ਬਾਲੀਆਂ ਮੇਰੇ ਕੋਲ ਖੁੱਲਦੀਆਂ ਨਹੀਂ, ਮੈਂ ਕੀ ਦਿਆਂ?" ਜੀ। ਅੱਛਾ, ਉਹਨੇ ਮੈਨੂੰ ਪਤਾ ਨਹੀਂ ਲੱਗਾ, ਏਦਾਂ ਮੇਰੇ ਕੋਲ ਹੀ ਆਇਆ ਉਹ ਰੁਮਾਲ ਫੜਾਉਣ। ਤੇ ਮੈਂ ਜਦੋਂ ਗਈ ਹਾਂ ਸਾਹਮਣੇ, ਮੈਂ ਖਿਆਲ ਕੀਤਾ, ਜਦੋਂ ਮੈਂ ਉੱਥੇ ਪੁੱਜੀ ਘਰ ਤੇ ਮੈਂ ਏਦਾਂ ਕੀਤਾ, ਮੈਂ ਕਿਹਾ, "ਆਹ ਮੇਰੀਆਂ ਬਾਲੀਆਂ ਨਹੀਂ।" ਅੱਛਾ, ਮੈਂ ਆਖਿਆ ਕੀ ਪਤਾ ਰੁਮਾਲ 'ਚ ਬਣੀ ਦੀਆਂ, ਜੇ ਰੁਮਾਲ ਦੇ ਦਿੱਤਾ, ਏਡਾ ਵੱਡਾ ਚਿੱਟਾ ਜਿਹਾ ਰੁਮਾਲ। ਘਰ ਜਾ ਕੇ ਦੇਖਿਆ ਤੇ ਰੁਮਾਲ ਵਿੱਚ ਭੰਗ ਹੈ ਤੇ ਸਫੇਦ ਰੁਮਾਲ ਹੈ। ਉਹ ਮੈਂ ਇੱਥੇ ਕਿਤੇ ਸੁੱਟੇ ਦਾ, ਹੁਣ ਮੈਨੂੰ ਲੱਭਣ ਨਹੀਂ ਡਿਆ। ਮੈਂ ਪਹਿਲੇ ਫੜੇ ਦਾ ਹੀ ਹੱਥ 'ਚ, ਮੁੰਡਾ ਛੋਟਾ ਕਹਿੰਦਾ, "ਮੰਮੀ, ਸੁੱਟ ਦੇ ਇਹਨੂੰ, ਕੀ ਕਰਨਾ?" ਤਾਂ ਕਰੀਏ ਮੈਂ ਸੁੱਟ ਦਿੱਤਾ, ਨਹੀਂ ਤਾਂ ਮੈਂ ਸਬੂਤ ਤੇ ਉਹ ਦੱਸਣਾ ਸੀ।
ਕਿੰਨੇ ਤੋਲੇ ਦੀ ਬਾਲੀਆਂ ਸੀਗੀਆਂ?
ਬਾਲੀਆਂ ਤੋਲੇ ਦੀਆਂ ਸੀ।
ਅੱਛਾ ਜੀ।
ਝੂਠ ਨਹੀਂ ਬੋਲਣਾ।
ਕੀ ਮੰਗ ਕਰਦੇ ਹੋ?
ਹੈਂ?
ਪੁਲਿਸ ਕੋਲੋਂ ਕੀ ਮੰਗ ਕਰਦੇ ਹੋ? ਪੁਲਿਸ ਮੌਕੇ ਤੇ ਪਹੁੰਚੀ ਹੈ, ਕੰਪਲੇਨ ਦਿੱਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੀਆਂ ਬਾਲੀਆਂ ਮਿਲ ਜਾਣ ਜੀ।
ਠੀਕ ਹੈ ਜੀ, ਬਾਲੀਆਂ ਜੀ।
ਜੀ, ਸਾਨੂੰ ਕੰਪਲੇਂਟ ਆਈ 112 ਦੇ ਵਿੱਚ, ਜਿਹਦੇ ਵਿੱਚ ਲੇਡੀ ਕੈਲਾਸ਼ ਦੇਵੀ ਨੇ ਕੰਪਲੇਂਟ ਕੀਤੀ ਸੀ ਤੇ ਇਹਨਾਂ ਨੇ ਕਿਹਾ ਵੀ ਮੇਰੀਆਂ ਕੋਈ ਵਾਲੀਆਂ ਲੈ ਗਿਆ। ਜਿਹੜਾ ਮੌਕਾ ਵੇਖਿਆ ਹੈਗਾ ਤੇ ਮੌਕੇ ਤੇ ਇਹਨਾਂ ਦੱਸਿਆ ਹੈਗਾ ਵੀ ਇੱਕ ਬਾਬਾ ਸੀ ਕੋਈ 70 ਕੁ ਸਾਲ ਦਾ, ਜਿੰਨਾ ਇਹ ਗੱਲਾਂ 'ਚ ਪਏ ਤੇ ਗੱਲਾਂ 'ਚ ਉਹਨੇ ਕਿਹਾ ਵੀ ਮੈਂ ਜਿਹੜਾ ਸੋਨਾ ਉਹ ਤੁਹਾਡਾ ਡਬਲ ਕਰ ਦਾਂਗਾ। ਤੇ ਇੱਕ ਮੁੰਡਾ ਲਾਗੋਂ ਆਇਆ, ਉਹ ਕਹਿੰਦਾ ਵੀ ਮੇਰਾ ਇਹਨੇ ਵੇਖੋ ਜੀ ਛਾਪ ਤੋਂ ਇਹਨਾਂ ਨਾਲ ਕੜਾ ਵੀ ਬਣਾਤਾ। ਤੇ ਇਹਨਾਂ ਉਹਨੇ ਗੱਲਾਂ 'ਚ ਆ ਕੇ, ਝਾਂਸੇ 'ਚ ਆ ਕੇ ਤੇ ਉਹਨਾਂ ਨੂੰ ਵਾਲੀਆਂ ਨਾਲ ਲਾ ਲਈਆਂ ਇਹਨਾਂ ਦੀਆਂ ਤੇ ਰੁਮਾਲ 'ਚ ਬੰਨ੍ਹ ਕੇ ਉਹਨਾਂ ਨੂੰ ਦੇਤੀਆਂ ਵੀ ਘਰ ਜਾ ਕੇ ਰੁਮਾਲ ਖੋਲ ਕੇ ਵੇਖਿਓ। ਜਦੋਂ ਘਰ ਜਾ ਕੇ ਇਹਨਾਂ ਰੁਮਾਲ ਵੇਖਿਆ, ਉਹਦੇ ਵਿੱਚੋਂ ਵਾਲੀਆਂ ਦੀ ਜਗ੍ਹਾ ਕੋਈ ਭੰਗ ਭੁੰਗ ਜਾਂ ਹੋਰ ਕੋਈ ਸਮਾਨ ਪਿਆ ਹੈ। ਵਾਲੀਆਂ ਲੈ ਗਿਆ। ਹੁਣ ਅਸੀਂ ਕੈਮਰੇ ਦੇਖਦੇ ਆ, ਕੈਮਰੇ ਤੋਂ ਜੇ ਕੋਈ ਮਿਲਦਾ ਤੇ ਆਪਾਂ ਉਹਦੇ ਖਿਲਾਫ ਬਣਦੀ ਕਾਰਵਾਈ।
ਤੁਹਾਡੀ ਲੋਕਾਂ ਨੂੰ ਕੀ ਅਪੀਲ ਹੈ? ਲੋਕੀ ਆਏ ਦਿਨ ਇਦਾਂ ਦੇ ਝਾਂਸੇ ਵਿੱਚ ਆ ਜਾਂਦੇ ਨੇ।
ਨਹੀਂ, ਇਹ ਲੋਕਾਂ ਨੂੰ ਫਿਰ ਆਪ ਸਤਰਕ ਹੋਣਾ ਚਾਹੀਦਾ। ਜਿਵੇਂ ਹੁਣ ਮਾਤਾ ਬਜ਼ੁਰਗ ਸੀ, ਜੇ ਕੋਈ ਲਾਗੇ ਬੰਦਾ ਲੰਘ ਰਿਹਾ ਸੀ, ਤੁਹਾਨੂੰ ਚਾਹੀਦਾ ਹੈ ਵੀ ਘੱਟੋ ਘੱਟ ਮਾਤਾ ਵੇਖੇ ਵੀ ਮਾਤਾ ਕਿਸੇ ਦੀ ਗੱਲਾਂ 'ਚ ਨਹੀਂ ਆ ਰਹੀ। ਮਾਤਾ ਦੀ ਉਮਰ ਜ਼ਿਆਦਾ ਹੈ, ਪਰ ਲਾਗੇ ਵਾਲੇ ਬੰਦਿਆਂ ਨੂੰ ਚਾਹੀਦਾ ਹੈ ਕਿ ਪੁੱਛ ਪੜਤਾਲ ਰੱਖਣੀ ਵੀ ਕੀ ਚੱਲਦਾ ਪਿਆ। ਉਹ ਕਾਫੀ ਦੇਰ ਇੱਥੇ ਖੜੇ ਰਹੇ, ਕਿਸੇ ਨੇ ਪੁੱਛਿਆ ਨਹੀਂ। ਉਹ ਬਾਅਦ 'ਚ ਮਾਤਾ ਨੇ ਜਦੋਂ ਘਰ ਜਾ ਕੇ ਵੇਖਿਆ ਤਾਂ ਉਹਦੇ ਕੋਲ ਨਹੀਂ ਮਿਲੇ। ਕੋਈ ਕੋਸ਼ਿਸ਼ ਕਰਦੇ ਆ, ਮਿਲ ਜਾਣਗੇ ਤੇ।